ਇੱਕ ਬੰਦੇ ਕੋਲੇ 5-4 ਕਿੱਲੇ ਜ਼ਮੀਨ ਦੇ ਹੈ। ਘਰ ਵਾਲੀ ਸੋਚਦੀ ਹੈ, ਆ ਤਾਰ ਗੱਲ ਸੁਣ ਕੇ ਉਹ ਆਪਣੇ ਮੰਗੇ ਗੱਲ ਸੁਣੀ ਦੀ ਹੁੰਦੀ। ਕਹਿੰਦੀ ਆਪਣੇ ਕੋਲੇ 5-4 ਕਿੱਲੇ ਜ਼ਮੀਨ ਦੇ, ਆਪਾਂ ਨਵਾਂ ਟਰੈਕਟਰ ਲਿਆ ਨਹੀਂ ਸਕਦੇ, ਇਸ ਕਰਕੇ ਲੁਧਿਆਣੇ ਮੰਡੀ ਲੱਗਦੀ ਹੈ, ਪੁਰਾਣਾ ਟਰੈਕਟਰ ਹੀ ਹੱਕ ਲਿਆਓ। ਕਹਿੰਦਾ ਗੱਲ ਤਾਂ ਤੇਰੀ ਸਿਆਣੀ ਹੈ। ਆਪਣੇ ਦੋਸਤ ਮੌਜੀ ਨੂੰ ਲਿਆ ਨਾਲ। ਆਹਾ, ਮੇਰਾ ਵੀਰ ਨਿੱਕਾ ਬਾਈ ਮੇਰਾ।
ਜ਼ੋਰਦਾਰ ਤਾੜੀਆਂ ਦੇ ਨਾਲ ਸਵਾਗਤ ਬਾਈ ਜੈਲੀ ਜੀ।
ਜ਼ੋਰਦਾਰ
ਪਹੁੰਚ ਚੁੱਕੇ ਨੇ। ਬਾਈ ਜੈਲੀ ਜੀ ਲਈ ਜ਼ੋਰਦਾਰ ਤਾੜੀਆਂ ਦੇ ਨਾਲ ਸਵਾਗਤ।
ਆ ਗਏ ਜੀ, ਆ ਗਏ, ਬਹੁਤ ਪਹੁੰਚੇ ਹੋਏ ਜੀ, ਪਹੁੰਚ ਗਏ। ਬਈ ਗੱਲ ਸੁਣਨ ਵਾਲੀ ਆ। ਬੰਦੇ ਕੋਲੇ 5-4 ਕਿੱਲੇ ਜ਼ਮੀਨ ਦੇ ਆ, ਘਰ ਵਾਲੀ ਕਹਿੰਦੀ ਨਵਾਂ ਟਰੈਕਟਰ ਲਿਆ ਨਹੀਂ ਸਕਦੇ, ਇਸ ਕਰਕੇ ਲੁਧਿਆਣੇ ਮੰਡੀ ਲੱਗਦੀ ਹੈ, ਪੁਰਾਣਾ ਹੀ ਹੱਕ ਲਿਆਓ। ਕਹਿੰਦਾ ਗੱਲ ਤਾਂ ਤੇਰੀ ਸਿਆਣੀ ਹੈ। ਕੁਦਰਤੀ ਜਿੱਧਰ ਮੰਡੀ 'ਚ ਟਰੈਕਟਰ ਦੇਖਣ ਜਾਣਾ, ਬਾਈ ਦੇ ਸਹੁਰੇ ਵੀ ਉੱਧਰ ਹੀ ਹੈ। ਤੇ ਘਰ ਵਾਲੀ ਸੋਚਦੀ ਹੈ 4:45 ਵੱਜ ਗਏ ਮੰਗੇ, 4:45 ਵੱਜ ਗਏ, ਬਸ ਮੇਰੇ ਘਰ ਵਾਲਾ ਲੈ ਕੇ ਆਉਂਦਾ ਹੋਊਗਾ ਟਰੈਕਟਰ, ਪੀਂ ਪੀਂ ਕਰਦਾ ਆਉਂਦਾ ਹੋਊਗਾ। ਤੇ ਉਹ ਪੀਂ ਪੀਂ ਨਹੀਂ, ਉਹ ਤਾਂ ਪੀ ਪੂ ਕੇ ਆ ਗਿਆ, ਪੈਗ ਪੂਗ ਲਾ ਕੇ ਸ਼ਾਮ ਨੂੰ ਘਰੇ ਆ ਗਿਆ। ਘਰ ਵਾਲੀ ਕਹਿੰਦੀ ਜੀ ਤੁਸੀਂ ਟਰੈਕਟਰ ਲੈਣ ਗਏ ਸੀ, ਟਰੈਕਟਰ ਹੈ ਕਿੱਥੇ ਹੈ? ਕਹਿੰਦਾ ਟਰੈਕਟਰ ਮੇਰੇ ਗੀਜੇ 'ਚ ਪਾਇਆ ਹੋਇਆ, ਹੁੰਦਾ ਉਹਦੇ ਤੇ ਚੜ੍ਹ ਕੇ ਆਉਂਦਾ। ਕਹਿੰਦੀ ਤੁਸੀਂ ਆਏ ਕਿੱਥੋਂ ਹੈ? ਤੁਹਾਡਾ ਸਰਕਲ ਬਹੁਤ ਜ਼ਿਆਦਾ ਹੈ, ਦੇਵ ਮਾਨ ਸਾਹਿਬ ਤੁਹਾਡੇ ਮਿੱਤਰ ਹੈ, ਕੁਲਵੰਤ ਸਿੰਘ sidhu ਸਾਹਿਬ ਤੁਹਾਡੇ ਮਿੱਤਰ ਹੈ, ਤੇ ਸਰਾਂ ਸਾਹਿਬ ਇੰਨੇ ਵਧੀਆ ਸਟੇਜ ਸੈਕਟਰੀ ਹੈ, ਉਹਨਾਂ ਕੋਲੇ ਖੜ੍ਹ ਗਏ ਹੋਵੋਗੇ, ਬੈਠ ਗਏ ਹੋਵੋਗੇ। ਉਹ ਨਾ ਬਾਈ ਦਬਕੇ ਜੇ ਮਾਰਦੀ ਆ, ਅੱਗਿਓਂ ਬਾਈ ਨੇ ਜਵਾਬ ਘੜ ਕੇ ਰੱਖਿਆ ਪਿਆ, ਸੁਣ ਕੇ ਜਾਇਓ।
ਹਾਏ ਮੰਡੀ ਗਿਆ ਸੀ ਲੈਣ ਟਰੈਕਟਰ, ਵੇ ਖਾਲੀ ਹੱਥੀਂ ਆ ਵੜਿਆ।